ਵੇਖੋ ਜੀ, ਆਪਾਂ ਸਾਡੇ ਗੁਰਦਾਸਪੁਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਗੁਰਦਾਸਪੁਰ ਦੀ ਗੱਲ ਕਰਦੇ ਹਾਂ ਕਿ ਸਾਨੂੰ ਅੱਜ 3-4 ਸਾਲ ਹੋ ਗਏ ਨੇ, ਆਪਾਂ ਇੱਥੇ ਬਹੁਤ ਹੀ ਮੁਜ਼ਾਹਰੇ ਕੀਤੇ। ਸਾਡੇ ਆਪਾਂ ਜਿਹੜੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਬੜੇ ਦਿੱਤੇ ਆ, ਅਸੀਂ ਧਰਨੇ ਵੀ ਲਾਏ, ਅਸੀਂ ਚੌਂਕ ਵੀ ਜਾਮ ਕੀਤੇ, ਅਸੀਂ ਸ੍ਰੀ ਹਰਗੋਬਿੰਦਪੁਰ ਵੀ ਧਰਨਾ ਲਾਇਆ, ਕਾਹਨੂੰਵਾਨ ਵੀ ਧਰਨਾ ਲਾਇਆ, ਬਟਾਲੇ ਵਿੱਚ ਵੀ ਅਸੀਂ ਰੋਸ ਮੁਜ਼ਾਹਰਾ ਕੀਤਾ ਅਤੇ ਹੋਰਨਾਂ ਸ਼ਹਿਰਾਂ ਦੇ ਵਿੱਚ ਵੀ ਕੀਤਾ, ਪਰ ਕੋਈ ਕਾਰਵਾਈ ਨਹੀਂ ਉਹਨਾਂ ਦੇ ਉੱਤੇ ਕੀਤੀ ਗਈ, ਇਹਨਾਂ ਜੁਗਾੜੂ ਵਾਹਨਾਂ ਦੇ ਉੱਤੇ। ਇਸ ਕਰਕੇ ਇਹ ਬੇਨਤੀ ਹੈ ਕਿ ਥੋੜ੍ਹੇ ਦਿਨ ਪਹਿਲੋਂ ਆਪਾਂ ਸ੍ਰੀ ਹਰਗੋਬਿੰਦਪੁਰ ਜਾ ਕੇ ਥਾਣੇ ਵਿੱਚ ਜਾ ਕੇ ਉੱਥੇ ਦੇ ਕੇ ਆਏ, ਐਸਐਚਓ ਸਾਹਿਬ ਨੂੰ ਦੇ ਕੇ ਆਏ ਮੰਗ ਪੱਤਰ, ਕਾਹਨੂੰਵਾਨ ਦੇ ਕੇ ਆਏ ਹਾਂ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਇਹ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇੱਕ ਖਾਸ ਕਰਕੇ ਬੇਨਤੀ ਆ ਕਿ ਜਿਹੜੇ ਗੱਡੀਆਂ ਵਾਲੇ ਆ, ਵੇਖੋ ਵਿਹਲੇ ਆ, ਝਾਤੀ ਮਾਰੋ ਚਾਰ ਚੁਫੇਰੇ ਗੱਡੀਆਂ ਵਾਲੇ ਵਿਹਲੇ ਬੈਠੇ ਹੋਏ ਆ, ਮੰਜੇ ਤੇ ਦਰੀ ਵਿਛਾਈ ਆ, ਬੈਠ ਕੇ ਘਰ ਚੱਲ ਜਾਂਦੇ ਆ। ਤੇ ਇਹਨਾਂ ਦੇ ਵੱਲ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹਨਾਂ ਵੱਲ ਵੀ ਥੋੜ੍ਹਾ ਖਿਆਲ ਕੀਤਾ ਜਾਏ, ਇਹਨਾਂ ਜੁਗਾੜੂ ਰੇਹੜਿਆਂ ਨੂੰ ਬੰਦ ਕਰਕੇ ਉਹ ਜਿਹੜਾ ਲੋਡ ਆ ਉਹ ਸਾਡਾ ਗੱਡੀਆਂ ਵਾਲਿਆਂ ਨੂੰ ਦਿੱਤਾ ਜਾਏ। ਆਪਾਂ ਗੱਡੀਆਂ ਵਾਲੇ ਆਪਣਾ ਲੋਡ ਲੈ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੀਏ, ਆਪਣੇ ਘਰ ਵੀ ਅਸੀਂ ਆਪਣੇ ਬੱਚਿਆਂ ਨੂੰ ਕੋਈ ਰੋਟੀ ਖਵਾ ਸਕੀਏ। ਤੇ ਸਾਡੀ ਇਹ ਬੇਨਤੀ ਆ ਕਿ ਇਹਨਾਂ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਜਾਵੇ। ਜੇਕਰ ਇਹ ਮੁਕੰਮਲ ਤੌਰ ਤੇ ਨਹੀਂ ਬੰਦ ਹੁੰਦੇ ਤੇ ਫਿਰ ਤੇ ਸਾਨੂੰ ਗੱਡੀਆਂ ਵਾਲਿਆਂ ਨੂੰ ਆ ਕੇ ਸੜਕ ਦੇ ਉੱਤੇ ਆ ਕੇ ਬੈਠਣਾ ਹੀ ਪੈਣਾ ਹੈ। ਤੇ ਇਸ ਕਰਕੇ ਮੇਰੀ ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਤੁਰੰਤ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ ਤੇ ਇਹਨਾਂ ਨੂੰ ਬੰਦ ਕੀਤਾ ਜਾਵੇ।